ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਇਸੇ ਤਰ੍ਹਾਂ ਅੱਗੇ ਚੱਲਦੇ ਨੇ। ਦੀਨੇ ਕਾਂਗੜ ਦੀ ਧਰਤੀ ਤੇ ਜਿਹੜਾ ਉਸ ਵੇਲੇ ਜ਼ੁਲਮ ਕਮਾਉਣ ਵਾਲਾ ਹੈ, ਉਸ ਕਲਮ ਦੇ ਅੰਦਰ ਕਿੰਨੀ ਤਾਕਤ ਹੋਏਗੀ। ਫਤਿਹ ਦੀ ਚਿੱਠੀ ਜਿਹਨੂੰ ਤੁਸੀਂ ਜ਼ਫਰਨਾਮਾ ਲਿਖਦੇ ਹੋ, ਕਮਾਲੇ ਕਰਾਮਾਤ ਕਾਇਮ ਕਰੀਮ, ਰਜਾ ਬਖਸ਼ ਰਾਜਕ ਰਿਹਾ ਕੁਨ ਰਹੀਮ। ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਇਹ ਬਚਨ ਲਿਖਦਾ ਹੈ, ਨਾ ਸਾਜੋ ਨਾ ਬਾਜੋ ਨਾ ਫੌਜੋ ਨਾ ਫਰਸ਼, ਖੁਦਾਵੰਦ ਬਖਸ਼ੰਦਾ ਐਸ਼ ਅਰਸ਼। ਉੱਥੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਇੰਨੇ ਕੁ ਬਚਨਾਂ ਦੇ ਤੀਰ ਮਾਰਦੇ ਨੇ, ਐ ਔਰੰਗਜ਼ੇਬ, ਚੇਤੇ ਰੱਖੀਂ, ਤੂੰ ਆਪਣੇ ਆਪ ਨੂੰ ਮੁਹੰਮਦ ਦਾ ਕਹਿਣਾ ਖੈਂ ਕਿ ਮੈਂ ਉਹਦਾ ਉੱਤਰਾਧਿਕਾਰੀ ਖਾਂ, ਉਹਦੇ ਤੇ ਯਕੀਨ ਹੈ, ਪਰ ਗੁਰੂ ਗੋਬਿੰਦ ਸਿੰਘ ਦੀਆਂ ਨਜ਼ਰਾਂ ਦੇ ਅੰਦਰ ਤੇਰਾ ਰੰਚਕ ਮਾਤਰ ਵੀ ਉਸ ਉੱਤੇ ਯਕੀਨ ਨਹੀਂ। ਨਾ ਮੁਹੰਮਦ ਯਕੀਨ, ਨਾ ਖੁਦਾ ਪ੍ਰਸਤ। ਕਹਿਣ ਲੱਗੇ, ਨਾ ਤੂੰ ਖੁਦਾ ਪ੍ਰਸਤ ਖੈਂ, ਕੀ ਹੋਇਆ ਤੂੰ ਮੇਰੇ ਚਾਰ ਜਿਗਰੇ ਦੇ ਟੁਕੜੇ ਸ਼ਹੀਦ ਕਰਵਾ ਕੇ, ਸ਼ਾਇਦ ਤੇਰੇ ਮਨ ਦੇ ਅੰਦਰ ਵਿਚਾਰ ਕਿ ਇਹ khalsa ਖਤਮ ਹੋ ਜਾਏਗਾ। ਚੇਤੇ ਰੱਖੀਂ, ਇਹ khalsa ਅੱਜ ਹਜ਼ਾਰਾਂ ਦੀ ਗਿਣਤੀ ਦੇ ਅੰਦਰ, ਲੱਖਾਂ ਦੀ ਗਿਣਤੀ ਦੇ ਅੰਦਰ ਦੁਨੀਆ ਦੇ ਸਾਰੇ ਤਖਤ ਤੇ ਰਾਜ ਕਰਿਆ ਕਰੇਗਾ। ਮੇਰੇ ਸਾਹਿਬ ਦਾ ਬਚਨ ਸੀ ਉੱਥੇ। ਤੇ ਪਿਆਰਿਓ, ਇਸੇ ਤਰ੍ਹਾਂ ਸਤਿਗੁਰੂ ਇਹ ਕੌਤਕ ਵਰਤਾਉਂਦੇ ਖੋਏ ਤੇ ਉਸੇ ਹੀ ਔਰੰਗਜ਼ੇਬ ਦੇ ਅੱਗੋਂ ਪੁੱਤਰਾਂ ਵਿੱਚ ਜਦੋਂ ਜੰਗ ਛਿੜਦੀ ਹੈ, ਆਹ ਪੱਖ ਬੜਾ ਬਾਕਮਾਲ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਨੇ, ਇਨਸਾਨੀਅਤ ਦੇ ਲਈ ਹਮਦਰਦੀ ਰੱਖਣ ਵਾਲੇ ਨੇ। ਇਸ ਪੱਖ ਨੂੰ ਧਿਆਨ ਨਾਲ ਸੁਣਿਆ ਜੇ। ਸਮਾਂ ਆਇਆ ਜਦੋਂ ਪੁੱਤਰਾਂ ਦੇ ਅੰਦਰ ਆਪਸ ਵਿੱਚ ਜੰਗ ਛਿੜੀ, ਉਹ ਕਹਿੰਦਾ ਮੈਂ ਬਣਾਂਗਾ, ਤਾਰਾ ਆਜਮ ਕਹਿੰਦਾ ਮੈਂ ਬਣਾਂਗਾ, ਮੁਹੰਮਦ ਸ਼ਾਹ ਜਿਹੜਾ ਕਹਿੰਦਾ ਮੈਂ ਬਣਾਂਗਾ, ਜਿਹਨੂੰ ਮੌਜਮ ਸ਼ਾਹ ਵੀ ਕਿਹਾ ਜਾਂਦਾ ਹੈ। ਅਸਲ ਵਿੱਚ ਮੌਜਮ ਸ਼ਾਹ ਇਹ ਭਾਈ ਨੰਦ ਲਾਲ ਦੇ ਨਾਲ ਬਹੁਤ ਗੂੜ੍ਹੀ ਮਿੱਤਰਤਾ ਰੱਖਦਾ ਸੀ। ਜਦੋਂ ਭਾਈ ਨੰਦ ਲਾਲ ਜੀ ਦਿੱਲੀ ਰਹੇ, ਇਹਦੇ ਨਾਲ ਬੜੀ ਗੂੜ੍ਹਾ ਪਿਆਰ ਸੀ। ਇਹਨੇ ਇੱਕ ਚਿੱਠੀ ਭੇਜੀ ਹੈ ਕਿ ਗੁਰੂ ਗੋਬਿੰਦ ਸਿੰਘ ਅੱਗੇ ਮੇਰੇ ਵੱਲੋਂ ਦਰਖਾਸਤ ਕਰੋ, ਅਰਜ਼ੋਈ ਲਾਓ, ਜੇਕਰ ਮੈਨੂੰ ਰਾਜ ਭਾਗ ਦਿਵਾ ਦੇਣਗੇ ਤੇ ਮੈਂ ਇਨਸਾਫ ਪ੍ਰਸਤ ਹੋ ਕੇ ਵਿਚਰਾਂਗਾ, ਤੇ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਆਂ ਮੰਗਾਂ ਹੋਣਗੀਆਂ ਮੈਂ ਆਪ ਖਿੜੇ ਮੱਥੇ ਸਵੀਕਾਰ ਕਰਾਂਗਾ। ਪਿਆਰਿਓ, ਆਗਰੇ ਦੀ ਧਰਤੀ ਤੇ ਜੰਗ ਹੋਇਆ, ਭਾਈ ਧਰਮ ਸਿੰਘ ਦੇ ਨਾਲ ਕੁਝ ਸਿੰਘ ਗਏ ਤੇ ਉੱਥੇ ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ, ਇੱਕ ਐਸਾ ਤੀਰ ਚੱਲਿਆ ਜਿਸ ਤੀਰ ਦੇ ਨਾਲ ਤਾਰਾ ਆਜਮ ਦੀ ਮੌਤ ਹੋਈ। ਤੇ ਜਦੋਂ ਬਾਅਦ ਵਿੱਚ ਉਹ ਤੀਰ ਵੇਖਿਆ ਗਿਆ, ਉਸ ਤੀਰ ਦੇ ਉੱਤੇ ਕੁਝ ਸੋਨਾ ਲੱਗਾ ਹੋਇਆ ਸੀ।
ਭਾਵ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉੱਥੇ ਉਹ ਸ਼ਹੀਦਾਂ ਦੀ ਕਲਾ ਵਰਤਾਈ ਹੈ, ਸ਼ਹੀਦ ਸਿੰਘਾਂ ਦੇ ਰਾਹੀਂ। ਇਹ ਬਚਨ ਮੈਂ ਮਹਿੰਗੇ ਕਰ ਰਿਹਾ, ਪਰ ਆਪ ਜੀ ਪਿਆਰ ਨਾਲ ਸੁਣਿਆ ਜੇ। ਸਤਿਗੁਰੂ ਨੇ ਚੋਜ ਵਰਤਾਇਆ, ਉੱਥੇ ਮੌਜਮ ਸ਼ਾਹ ਦੀ ਜਿੱਤ ਹੋਈ। ਬਹਾਦਰ ਸ਼ਾਹ ਦਾ ਲਕਬ ਲੈ ਕੇ ਭਾਈ ਇਹ ਹਿੰਦੁਸਤਾਨ ਦਾ ਉਸ ਵੇਲੇ ਜਹਾਂ ਪਨਾਹ ਬਣਦਾ ਹੈ, ਬਾਦਸ਼ਾਹ ਬਣ ਗਿਆ। ਇਹਨੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਆਗਰੇ ਦੇ ਕਿਲੇ ਵਿੱਚ ਸੱਦਿਆ ਹੈ, ਇਨਵੀਟੇਸ਼ਨ ਭੇਜਿਆ ਹੈ, ਆਪ ਆਓ, ਆਪ ਜੀ ਦਾ ਮੈਂ ਆਪਣੇ ਹਿਰਦੇ ਤੋਂ ਸਵਾਗਤ ਕਰਾਂਗਾ। ਹੁਣ ਆਹ ਗੱਲ ਚੇਤੇ ਰੱਖਿਆ ਜੇ, ਗੁਰੂ ਗੋਬਿੰਦ ਸਿੰਘ ਮਹਾਰਾਜ ਚੱਲ ਕੇ ਗਏ, ਨਾਲ ਕੁਝ ਕੁ ਸਿੰਘਾਂ ਦੀ ਫੌਜ ਹੈ, ਨਾਲ ਭਾਈ ਧਰਮ ਸਿੰਘ, ਭਾਈ ਦਇਆ ਸਿੰਘ, ਇਸੇ ਤਰ੍ਹਾਂ ਭਾਈ ਨੰਦ ਲਾਲ ਜੀ, ਪਿਆਰੇ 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 ਸਿੱਖ ਨੇ। ਤੇ ਜਦੋਂ ਨਾਲ ਗਏ ਤੇ ਜਿੱਥੇ ਬਹਾਦਰ ਸ਼ਾਹ ਟਿਕਿਆ ਹੈ, ਉਹਦੇ ਕਿਲੇ ਅੱਗੇ ਆ ਕੇ ਰੋਕ ਲਾ ਦਿੱਤੀ ਗਈ। ਘੋੜੇ ਤੇ ਸਵਾਰ ਹੋ ਕੇ ਅੰਦਰ ਕੇਵਲ ਬਾਦਸ਼ਾਹ ਜਾ ਸਕਦਾ ਹੈ, ਇੱਥੇ ਆਪ ਜੀ ਨੂੰ ਨੰਗੇ ਪੈਰੀ ਜਾਣਾ ਪਏਗਾ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬੋਲ ਕੇ ਕਹਿਣ ਲੱਗੇ, ਬਹਾਦਰ ਸ਼ਾਹ ਤਾਂ ਇੱਥੇ ਭਾਈ ਕੇਵਲ ਹਿੰਦੁਸਤਾਨ ਦਾ ਰਾਜਾ ਹੈ, ਤੇ ਚੇਤੇ ਰੱਖਿਆ ਜੇ, ਅੰਦਰ ਗੁਰੂ ਨਾਨਕ ਦੀ ਜਿਹੜੀ ਅਜਮਤ ਵਰਤਦੀ ਪਈ ਹੈ, ਗੁਰੂ ਨਾਨਕ ਦੀ ਜਿਹੜੀ ਜੋਤ ਹੈ, ਇਹਦੇ ਅੱਗੇ ਸਾਰਾ ਬ੍ਰਹਮੰਡ ਝੁਕਦਾ ਪਿਆ ਹੈ। ਤਾਂ ਹੀ ਖਸਮ ਦੀ ਬਾਣੀ ਦੇ ਬਚਨ ਨਾ, ਕੋਊ ਖਰ ਸਮਾਨ ਨਹੀਂ ਰਾਜਾ, ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ। ਉੱਥੇ ਪਿਆਰਿਓ ਜਦੋਂ ਅੰਦਰ ਖਬਰ ਭੇਜੀ ਕਿ ਗੁਰੂ ਗੋਬਿੰਦ ਸਿੰਘ ਘੋੜੇ ਤੋਂ ਉਤਰਨ ਲਈ ਤਿਆਰ ਨਹੀਂ, ਬਹਾਦਰ ਸ਼ਾਹ ਝੁਕ ਗਿਆ। ਕਹਿਣ ਲੱਗੇ, ਉਹਨਾਂ ਕਰਕੇ ਅੱਜ ਰਾਜ ਭਾਗ ਮਿਲਿਆ ਏ, ਉਹਨਾਂ ਨੂੰ ਭਾਈ ਜਿਸ ਮਰਜ਼ੀ ਦੇ ਨਾਲ ਉਹ ਚਾਹੁੰਦੇ ਨੇ ਉਸੇ ਮਰਜ਼ੀ ਦੇ ਨਾਲ ਅੰਦਰ ਆਉਣ ਦਿੱਤਾ ਜਾਏ। ਹੁਣ ਵੇਖੋ, ਇੱਕ ਮੈਂ ਬੇਨਤੀ ਕਰਾਂ, ਅੱਜ ਵੀ ਨਾ ਸਾਡੇ ਵਿੱਚੋਂ ਕਈ ਸੱਜਣ ਨੇ ਜਿਨ੍ਹਾਂ ਦੇ ਅੰਦਰ ਇਹ ਵਲਵਲੇ ਤਾਂ ਉੱਠਦੇ ਨੇ, ਵੇਖੋ ਜੀ ਸਿੱਖ ਨੂੰ ਨੀਤੀ ਦੀ ਸੋਚ ਰੱਖਣੀ ਚਾਹੀਦੀ ਹੈ। ਚਾਣਕਿਆ ਨੇ ਬੜੇ ਪਿਆਰੇ ਬੋਲ ਕਹੇ ਸਨ, ਕਹਿਣ ਲੱਗੇ ਨੀਤੀਵਾਨ ਹੋਣ ਦਾ ਮਤਲਬ ਇਹ ਨਹੀਂ ਤੁਸੀਂ ਆਪਣਾ ਇਖਲਾਕ ਦੇਖ ਕੇ, ਆਪਣੀ ਜ਼ਮੀਰ ਮਾਰ ਕੇ ਨੀਤੀ ਭਾਵ ਕਿਸੇ ਸਰਕਾਰ ਨਾਲ ਸੰਧੀ ਕਰੋ। ਅੱਜ ਸਾਡੇ ਕਈ ਸਿੱਖ ਸਰਕਾਰਾਂ ਨਾਲ ਬਾਤਾਂ ਤਾਂ ਪਾਉਂਦੇ ਨੇ, ਪਰ ਪਿਆਰਿਓ ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੋਂ ਸੇਧ ਲੈਣੀ ਚਾਹੀਦੀ ਹੈ। ਅੰਦਰ ਗਏ ਤਾਂ ਨੇ, ਪਰ ਆਪਣੇ ਉਸੇ ਸ਼ਾਹੀ ਠਾਠ ਦੇ ਨਾਲ, ਆਪਣੇ ਉਸੇ ਜਲੋ ਦੇ ਨਾਲ ਉੱਥੇ ਬਾਦਸ਼ਾਹ ਨੂੰ ਝੁਕਣਾ ਪਿਆ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਰੰਚਕ ਮਾਤਰ ਵੀ ਆਪਣੇ ਜ਼ਮੀਰ ਨਾਲ ਭਾਈ ਸਮਝੌਤਾ ਨਹੀਂ ਕੀਤਾ। ਅੱਜ ਦੇ ਸਿੱਖਾਂ ਨੂੰ ਵੀ ਕਿਤੇ ਸਮਝ ਪਏ, ਅੱਜ ਦੇ ਸਿੱਖ ਵੀ ਕਿਤੇ ਸਮਝਦਾਰ ਹੋਣ, ਆਪਣਾ ਜ਼ਮੀਰ ਵੇਚ ਕੇ ਤਲਵੇ ਚੱਟ ਕੇ ਸਰਕਾਰਾਂ ਨਾਲ ਗੱਲਾਂ ਨਹੀਂ ਹੁੰਦੀਆਂ। ਇਹ ਜਦੋਂ ਵੀ ਹੁੰਦੀਆਂ ਨੇ ਜ਼ਮੀਰ ਕਾਇਮ ਕਰਕੇ ਬਾਬਾ ਜਰਨੈਲ ਸਿੰਘ ਦੇ ਵਾਂਗੂ ਵਫਾਦਾਰੀ ਰੱਖ ਕੇ ਉਦੋਂ ਹੀ ਬਾਤਾਂ ਪੈਂਦੀਆਂ ਨੇ ਤੇ ਉਹਦਾ ਫਿਰ ਕੋਈ ਮੁੱਲ ਮਿਲਦਾ ਹੈ।